ਸ਼ਾਹਪੁਰ ਕੰਡੀ ਦੇ ਮੇਨ ਬਾਜ਼ਾਰ ਵਿੱਚ ਹੋਈ ਡੀ ਆਰ ਐਂਡ ਸੋਨਸ the grand opening. ਦੱਸ ਦੇਣਾ ਚਾਹੁੰਦੇ ਹਾਂ ਕਿ ਪਿੰਡ ਸ਼ਾਹਪੁਰ ਕੰਡੀ ਵਿੱਚ ਅੱਜ ਦੇਵਰਾਜ ਉਰਫ ਲਵਲੀ ਵੱਲੋਂ ਸ਼ਾਹਪੁਰ ਕੰਡੀ ਦੇ ਮੇਨ ਬਾਜ਼ਾਰ ਵਿੱਚ ਇੱਕ ਰੈਡੀਮੇਡ ਅਤੇ ਬਜਾਜੀ ਦੀ ਦੁਕਾਨ ਦੀ ਗ੍ਰੈਂਡ ਓਪਨਿੰਗ ਕੀਤੀ ਗਈ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਦੇਵਰਾਜ ਲਵਲੀ ਨੇ ਦੱਸਿਆ ਕਿ ਉਹ ਪਿਛਲੇ 39 ਸਾਲਾਂ ਤੋਂ ਉੱਚਾ ਥੜਾ ਡੈਮ ਕਲੋਨੀ ਵਿੱਚ ਲੋਕਾਂ ਨੂੰ ਆਪਣੀ ਪੁਰਾਣੀ ਦੁਕਾਨ ਤੇ ਸਸਤੇ ਰੇਟਾਂ ਤੇ ਸਮਾਨ ਦਿੰਦੇ ਸਨ ਅਤੇ ਉਹਨਾਂ ਵੱਲੋਂ ਅੱਜ ਪਿੰਡ ਸ਼ਾਹਪੁਰ ਕੰਡੀ ਦੇ ਮੇਨ ਬਾਜ਼ਾਰ ਵਿੱਚ ਇੱਕ ਹੋਰ ਦੁਕਾਨ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਭਾਜਪਾ ਦੇ ਪੂਰਵ ਡਿਪਟੀ ਸਪੀਕਰ ਪੰਜਾਬ ਦਿਨੇਸ਼ ਸਿੰਘ ਬੱਬੂ ਨੇ ਰਿਬਨ ਕੱਟ ਕੇ ਦੁਕਾਨ ਦਾ ਸ਼ੁਭ ਮਹੂਰਤ ਕੀਤਾ।
ਸਰ, ਮੇਰਾ ਨਾਮ ਦੇਵਰਾਜ ਲਵਲੀ ਹੈ, ਜਿਹੜਾ ਕਿ ਇਸ ਇਲਾਕੇ ਦੇ ਵਿੱਚ, ਧਾਰ ਬਲਾਕ ਦੇ ਵਿੱਚ 39 ਸਾਲਾਂ ਤੋਂ ਸੇਵਾ ਲੋਕਾਂ ਦੀ ਕਰਦਾ ਆ ਰਿਹਾ। ਔਰ ਡੈਮ ਸਾਈਡ ਮੇਰੀ ਲਵਲੀ ਕਲਾਥ ਦੇ ਨਾਂ ਤੇ ਦੁਕਾਨ ਹੈਗੀ ਹੈ, ਜਿਹੜੀ ਕਿ ਕਾਫੀ ਪਪੂਲਰ ਹੈ, ਇਸ ਇਲਾਕੇ ਦੇ ਵਿੱਚ ਮਸ਼ਹੂਰ ਦੁਕਾਨ ਹੈ। ਹੁਣ ਇਸ ਵਾਰ ਅਸੀਂ ਸੋਚਿਆ ਕਿ ਕੁਝ ਹਟ ਕੇ ਕਰੀਏ, ਐਕਸਟਰਾ ਕਰੀਏ, ਜਿਹਦੇ ਵਿੱਚ ਅਸੀਂ ਨਿਊ ਓਪਨਿੰਗ ਅੱਜ ਡੀਆਰ ਐਂਡ ਸੰਸ ਦੇ ਨਾਂ ਤੇ ਕੀਤੀ ਹੈ ਸ਼ਾਹਪੁਰ ਕੰਡੀ ਦੇ ਵਿੱਚ। ਔਰ ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਸਾਡੇ ਕੋਲ ਆ ਕੇ, ਅਸੀਂ ਜਿਹੜੀ ਹੈ ਇਹ ਅੱਜ 3 ਤਰੀਕ ਤੋਂ ਲੈ ਕੇ ਤੇ ਦੀਵਾਲੀ ਤੱਕ ਆਫਰ ਰੱਖੀ ਹੈ ਡਿਸਕਾਊਂਟ ਦੀ, ਔਰ ਵੱਧ ਤੋਂ ਵੱਧ ਬੈਨੀਫਿਟ ਲਓ, ਸਾਡੇ ਇਲਾਕੇ ਦੁਕਾਨ ਤੇ ਆ ਕੇ ਵਿਜ਼ਿਟ ਜ਼ਰੂਰ ਕਰੋ। ਔਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਤੁਹਾਨੂੰ ਹਰ ਪ੍ਰਕਾਰ ਦੀ ਇੱਥੇ ਵੈਰਾਈਟੀ ਮਿਲੇਗੀ, ਜਿਸ ਤਰ੍ਹਾਂ ਜੋ ਵੀ ਅੱਜ ਕੱਲ੍ਹ ਸਿਮਰ ਦਾ ਸੂਟ ਚੱਲਦਾ ਪਿਆ, ਔਰਗੰਜਾ ਦਾ ਚੱਲਦਾ ਪਿਆ, ਕਾਫੀ ਵੈਰਾਈਟੀ ਜੋ ਵੀ ਆਲ ਓਵਰ ਸਿਲਕ ਵੈਰਾਈਟੀ ਚੱਲਦੀ ਪਈ ਹੈ, ਤੁਹਾਨੂੰ ਹਰ ਪ੍ਰਕਾਰ ਦੀ ਵੈਰਾਈਟੀ ਮਿਲੇਗੀ ਔਰ ਘੱਟ ਤੋਂ ਘੱਟ ਪ੍ਰਾਈਸ ਤੇ ਮਿਲੇਗੀ, ਹੋਲਸੇਲ ਰੇਟ ਤੇ ਮਿਲੇਗੀ। ਔਰ ਮੈਂ ਲੋਕਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ, ਤਾਂ ਕਿ ਤੁਹਾਨੂੰ ਇੱਕ ਤੇ ਸਾਡੀ ਵੈਰਾਈਟੀ ਦਾ ਪਤਾ ਲੱਗੇ ਵੀ ਕੀ ਵੈਰਾਈਟੀ ਰੱਖੀ ਹੈ, ਔਰ ਪੂਰੇ ਸ਼ਾਹਪੁਰ ਕੰਡੀ ਤੋਂ ਹਟ ਕੇ ਵੈਰਾਈਟੀ ਮਿਲੇਗੀ ਤੁਹਾਨੂੰ, ਜੋ ਕਿ ਤੁਹਾਨੂੰ ਵੱਡੇ ਵੱਡੇ ਸ਼ਹਿਰਾਂ ਵਿੱਚ ਜਾ ਕੇ ਮਿਲਦੀ ਜਾਂ ਸੁਜਾਨਪੁਰ, ਪਠਾਨਕੋਟ ਜਾ ਕੇ ਮਿਲਦੀ ਆ, ਉਹ ਵੈਰਾਈਟੀ ਤੁਹਾਨੂੰ ਹੁਣ ਇੱਥੇ ਸ਼ਾਹਪੁਰ ਕੰਡੀ ਦੇ ਵਿੱਚ ਹੀ ਮਿਲੇਗੀ। ਔਰ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ, ਵੈਰਾਈਟੀ ਦੇਖੋ, ਚੈੱਕ ਕਰੋ, ਪਸੰਦ ਆਏਗੀ ਲਓ, ਨਹੀਂ ਪਸੰਦ ਆਈ ਨਾ ਲਓ, ਕੋਈ ਇਦਾਂ ਦੀ ਗੱਲ ਨਹੀਂ ਹੈ। ਔਰ ਰੇਟ ਮੈਂ ਤੁਹਾਨੂੰ ਬਿਲਕੁਲ ਹੋਲਸੇਲ ਲਾਵਾਂਗਾ, ਇਹ ਮੇਰੀ ਇੱਕ ਬੇਨਤੀ ਹੈ, ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ। Okay, thank you.